ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੋਂ ਕਰਾਂਗੇ ਜੀ ਕਵਰ। ਬਹਿੜਾਂ ਦਿਖਾਵਾਂ ਤੁਹਾਨੂੰ ਚਾਰ, ਤਿੰਨ ਵਹਿੜਾਂ ਦਿਖਾ ਦਾਂਗੇ ਗੱਭਣ, ਇੱਕ ਤੁਹਾਨੂੰ ਸੂਈ ਸਬਾਈ ਦਿਖਾ ਦਿਆਂਗੇ, ਇੱਕ ਵਿੱਚ ਟੌਪ ਕਲਾਸ ਪੰਜਾਬ ਵਾਲੀ ਜਰਸੀ ਆ, ਸਿਰੇ ਦਾ ਨਗੀਨਾ ਜੀ। ਗੱਲਬਾਤ ਸਾਰੀ ਕਰਾ ਦਿਆਂਗੇ, ਕਿਹੜਾ ਸੂਆ ਜਾਂ ਕਿੰਨੇ ਕੁ ਦਿਨ ਕੱਟਣੀਆਂ, ਸਾਰੀ ਗੱਲਬਾਤ ਕਰਕੇ ਸਾਰੀ ਜਾਣਕਾਰੀ ਲੈ ਕੇ ਸੌਦਾ ਤੁਸੀਂ ਫੇਰ ਕਰਨਾ। ਤਿੰਨ ਚਾਰ ਹੀ ਗਾਵਾਂ ਚੰਗੇ ਦੁੱਧ ਰਿਕਾਰਡ ਵਾਲੀਆਂ ਤੇ ਪਿੰਡ ਪਹੁੰਚੇ ਆਪਾਂ ਦੀਪਗੜ੍ਹ ਜੀ। ਸਾਰੀ ਜਾਣਕਾਰੀ ਤੁਹਾਨੂੰ ਲੈ ਕੇ ਦੇਵਾਂ ਇਕੱਲੇ ਇਕੱਲੇ ਨਗ ਬਾਰੇ। ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਪਹਿਲਾਂ ਤਾਂ ਨੰਬਰ ਬੋਲੋ ਜੀ।
98725 70904 ਜੀ।
70904, ਪਿੰਡ ਆਪਣਾ ਜੀ?
ਦੀਪਗੜ੍ਹ ਜੀ।
ਜ਼ਿਲ੍ਹਾ ਆਪਾਂ ਨੂੰ?
ਬਰਨਾਲਾ ਜੀ।
ਤਹਿਸੀਲ ਆਪਾਂ ਨੂੰ?
ਤਪਾ।
ਤੇ ਵਧਾਤੇ ਵਾਲੀ ਸੜਕ ਦੇ ਉੱਤੇ ਆਪਣਾ ਉੱਤੇ ਘਰ ਆ ਗਿਆ ਜਮਾ।
ਤੇ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਪੁਰਾਣਾ ਹੀ ਆਪਣਾ ਵਪਾਰ ਦਾ ਕੰਮ, ਬਹੁਤ ਪੁਰਾਣਾ ਹਨਾ?
40-50 ਸਾਲ ਦਾ ਜੀ।
ਓਕੇ, ਆਫਲਾਈਨ ਪਹਿਲਾਂ ਬਹੁਤ ਚੱਲਿਆ, ਹੁਣ ਆਨਲਾਈਨ।
ਹਾਂਜੀ।
ਓਕੇ ਜੀ। ਤੇ ਕਿੰਨੇ ਜਾਨਵਰ ਆ ਸਰਪੰਚ ਸਾਹਿਬ ਅੱਜ?
ਤਿਆਰ ਹੈ ਜੀ।
ਚਾਰ ਜਾਨਵਰ ਅੱਜ ਤੇ ਚਾਰ ਹੀ ਟੌਪ ਕਲਾਸ। ਤਿੰਨ ਤਾਂ ਆ ਗਈਆਂ, ਦੋ ਤਾਂ ਆ ਗਈਆਂ ਪਿਓਰ HF, ਇੱਕ ਜਰਸੀ ਕ੍ਰਾਸ ਤੇ ਇੱਕ ਜਰਸੀ ਪਿਓਰ।
ਪਿਓਰ ਜੀ।
ਪਹਿਲੇ ਨੰਬਰ ਤੇ ਜਿਹੜੀ ਆਪਾਂ ਵੈੜ ਦੇਖੀ ਜਾਂਦੇ ਆ ਜੀ, ਆਜੋ ਵੀਰੇ ਇੱਥੇ।
ਹਾਂਜੀ,
ਤੇ ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਬਾਕੀ ਆ?
ਇਹ ਦੂਜਾ ਸੂਆ ਜੀ। ਦਿਨ ਇਹਦੇ ਮੈਂ ਮੰਨੋ ਵੀ ਹਜੇ 15 ਪਏ,
ਦੂਜਾ 15 ਪਏ, ਚੰਗੀ ਫਾਰਮ ਵਾਲੀ ਬੱਚੀ ਆ। ਤੇ ਪਹਿਲੇ ਸੂਏ ਕਿੰਨਾ ਦੁੱਧ ਪਾਇਆ ਹੋਇਆ ਜੀ?
ਮਤਲਬ 32-33 ਕਿਲੋ ਦਿੱਤਾ ਵਾ।
32 ਤੋਂ 33 ਕਿਲੋ ਦੁੱਧ ਇਹਦਾ ਪਾਇਆ ਹੋਇਆ।
ਹਾਂਜੀ ਹਾਂਜੀ,
ਤੇ ਐਤਕੀ ਫਿਰ ਕਿੰਨਾ ਦੇ ਦੂਗੀ?
ਐਤਕੀ 40 ਚਾਹੀਦਾ।
40। ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। 40 ਕਿਲੋ ਦੁੱਧ ਦੇ ਸਕਦੀ ਹੈ, ਚੰਗੀ ਫਾਰਮ ਵਾਲੀ ਬੱਚੀ ਆ ਗਈ। ਤੇ ਚਾਰ ਚੁਫੇਰੋਂ ਤੁਸੀਂ ਚੈੱਕ ਕਰ ਲਿਓ। ਤੇ ਹਜੇ ਤਾਂ ਸੇਰ ਚੋਂ ਪੂਣੀ ਵੀ ਨਹੀਂ ਕੱਤੀ ਤੇ ਕਰਮ ਵਾਲੀ ਨੇ ਚੰਗਾ ਹੀ ਲੇਵਾ ਕਰ ਲੈਣਾ ਹਨਾ।
ਉਹਦੇ ਨਾਲ
ਆਹ ਦੇਖੋ ਜੀ, ਫਾਰਮ ਵਾਲੀ ਬੱਚੀ ਹੈ ਚੰਗੀ ਤੇ ਕੱਦ ਕਾਠ ਵੇਟ ਫੁੱਲ।
ਉਹ ਦੇਖੋ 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 ਦੇਖੋ,
ਆ ਜਾਓ ਜੀ।
ਆਹ ਸਫੇਦ ਦੇ ਪੁੱਤ ਹੱਥ
ਚੰਗੀ ਬੱਚੀ ਆ ਗਈ, ਇੱਥੋਂ ਕਰੋ ਚੈੱਕ। ਚਾਪੜ ਵਰਗੀ ਪਈ ਹੈ। ਚਾਰ ਚੁਫੇਰੇ ਦੀ ਜੇ ਆਪਾਂ ਗੱਲ ਕਰੀਏ ਇਹਦੀ, ਮੋੜ ਲਿਓ ਜੀ, ਐਂ ਕਾ ਲਓ ਬਸ। ਬਾਕੀ ਤਾਂ ਰੀੜ੍ਹ ਦੀ ਹੱਡੀ ਦੀ ਕਰੋੜ ਦੀ ਜਮਾਂ ਪੱਧਰ ਤੇ ਐ ਸਟ੍ਰੇਟ ਪਈ ਹੈਗੀ। ਤੇ ਲੇਵਾ ਇੱਥੋਂ ਕਰੋ ਚੈੱਕ ਜੀ, ਸ਼ਾਈਨਿੰਗ ਸ਼ੂਨਿੰਗ ਫੁੱਲ, ਕਿਸੇ ਪਾਸੋਂ ਨਹੀਂ ਖੁੰਝੀ। ਸਾਰੀ ਜਾਣਕਾਰੀ ਆਪਾਂ ਲੈ ਕੇ ਦੇਵਾਂ। ਬਾਕੀ ਇਹਨੇ ਦੁੱਧ ਕੱਢਣਾ ਕਿਉਂਕਿ ਫਾਰਮ ਵਾਲੀ ਬੱਚੀ ਹੈਗੀ। ਕਿਸੇ ਵੀ ਭੈਣ ਭਰਾ ਨੇ ਬਰੀਡ ਤੇ ਕੰਮ ਕਰਨਾ ਜਾਂ ਫਾਰਮ ਦੀ ਸਟਾਰਟਿੰਗ ਕਰਨੀ ਆ, ਬੈੜਾਂ ਤੋਂ ਕਰ ਸਕਦੇ ਹਾਂ ਜੀ ਆਪਾਂ। ਇੱਥੋਂ ਦੇ ਥਣ ਲੇਵੇ ਦੀ ਡਿਜ਼ਾਈਨਿੰਗ ਚੈੱਕ ਕਰਾ ਦਿੰਦੇ ਆਪਾਂ। ਸੀਲ ਠੰਡੀ ਤਾਂ ਤੁਹਾਨੂੰ ਪਤਾ ਵੀ ਹੁੰਦ ਕੋਈ ਆ ਹਨਾ ਜੀ, ਕੋਈ ਚੱਕਰ ਵਾਲੀ ਗੱਲ ਹੀ ਨਹੀਂ, ਸੀਲ ਠੰਡੀ ਤਾਂ ਓਕੇ ਹੈ ਜੀ, ਜਮਾ ਕੋਈ ਚੱਕਰ ਹੀ ਨਹੀਂ।
ਜੋ ਮਰਜ਼ੀ ਹੱਥ ਉਹ ਮੈਂ ਹੇਠ ਉੱਤੇ ਤੇਰੇ ਫਿਰ ਹਨਾ।
ਤੇ ਡਿਮਾਂਡ ਜੀ ਇਹਦੀ?
ਇਹ ਵੀ ਟੈਲੀਫੋਨ ਤੇ।
ਟੈਲੀਫੋਨ ਤੇ।
ਹਾਂਜੀ,
ਤੇ ਪੋਲਾਂ ਪਾਲਾਂ ਬਹੁਤ ਹੀ ਜ਼ਿਆਦਾ ਪਈਆਂ, ਆਪਾਂ ਵੀ ਖਿੱਚ ਕੇ ਦਿਖਾਉਂਦੇ ਆ ਦੇਖੋ ਜੀ।
ਮੈਂ ਕਿਹਾ ਜੀ ਹਜੇ ਤਾਂ 15 ਦਾ
ਤੇ ਬਾਕੀ ਤਾਂ ਸਾਰੇ ਜਿਹੜੇ ਹੈਗੇ ਤੇ 100 ਦੇ 100 ਨੰਬਰ ਆਪਾਂ ਲੇਵੇ ਪੱਖੋਂ ਇਹਨੂੰ ਦੇਵਾਂਗੇ ਹਨਾ। ਤੇ
ਦੋਨੇ ਪਾਸੇ ਬਹਿ ਕੇ ਚੋਈ ਜਾਓ, ਕੋਈ ਦਿੱਕਤ ਨਹੀਂ।
ਅੱਗੇ ਬਾਈ, ਅੱਗੇ ਵੀ ਫਾਰਮ ਵਾਲੀ ਬੱਚੀ ਹੈਗੀ, ਖੋਲੋ ਜੀ ਇਹਨੂੰ ਵੀ।
ਆਹ ਖੋਲ ਖੋਲ ਖੋਲ
ਤੇ ਚੰਗੀ ਫਾਰਮ ਵਾਲੀ HF ਆ ਗਈ ਜੀ, ਵਿੱਚ ਭਣਕ ਥੋੜੀ ਜਿਹੀ ਸ਼ਹਿਰ ਦੀ ਵੀ ਮਾਰਦੀ ਆ ਹਨਾ। ਲੈ ਚੱਲੋ ਜੀ, ਇਧਰੋਂ ਲੈ ਚੱਲੋ। ਬਹੁਤ ਹੀ ਵੱਡੀ ਤੇ ਬਹੁਤ ਹੀ ਚੰਗੇ ਵੇਟ 'ਚ ਹਨਾ ਜੀ।
ਆਹ ਕਰੋ ਜੀ ਚੈੱਕ ਇੱਥੋਂ।
ਦੁੱਧ ਪਹਿਲੇ ਸੂਏ 24 ਕਿਲੋ ਦਿੱਤਾ, ਮੈਂ ਐਤਕੀ 30 ਦੇ ਦੂ ਜੀ।
30 ਕਿਲੋ। ਬਾਕੀ ਦਿਨ ਕਿੰਨੇ ਬਾਕੀ ਸਰਪੰਚ ਸਾਹਿਬ ਇਹਦੇ?
ਦਿਨ ਦੇ 27 ਤਰੀਕ ਨੂੰ ਪੂਰੇ।
27 ਤਰੀਕ ਨੂੰ ਇਹਦੇ ਦਿਨ ਪੂਰੇ ਹੋ ਜਾਣਗੇ। ਇੱਥੋਂ ਕਰੋ ਚੈੱਕ ਜੀ, ਲੇਵੇ ਦੀ ਫਿਟਿੰਗ ਫੁਟਿੰਗ ਬੜੀ ਚੰਗੀ ਹੈ ਜੀ। ਮੋੜ ਲਿਓ ਜੀ।
ਮੋੜ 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 ਨੇੜੇ।
ਤੇ ਬਾਕੀ ਦੀ ਗੱਲ ਫੇਸ ਫੂਸ ਦੀ ਓਰੀਜਨਲ, ਉਵੇਂ ਨਹੀਂ ਵੀ ਚੌਥੇ ਪੰਜਵੇਂ ਨੂੰ ਦੂਜਾ ਸੂਆ ਕਿਹਾ ਜਾਵੇ।
ਦੂਜਾ ਸੂਆ ਜੀ ਪਿਆਰ ਦੰਦੀ ਮੰਨ ਲਾ ਚੌਕੀ ਛਿੱਕ ਦਾ ਛਿੱਟਾ ਹੀ ਹੈ।
ਹਾਂ, ਜਮਾ ਓਰੀਜਨਲ ਦੂਜਾ ਸੂਆ। ਤੁਹਾਡੀਆਂ ਅੱਖਾਂ ਵੀ ਕੰਮ ਕਰਨਗੀਆਂ ਵੀ ਓਰੀਜਨਲ ਦੂਜਾ ਸੂਆ। ਤੇ ਚੰਗੀ ਲੇਵੇ ਲੂਵੇ ਦੀ ਫਿਟਿੰਗ, ਹੱਥੀਂ ਚ ਉਹ ਮਸ਼ੀਨੀ ਚ ਉਹ ਅਗਲੇ ਦੀ ਮਰਜ਼ੀ ਹੈ ਨਾ। ਤੇ ਇਹ ਦੁੱਧ ਕਿੰਨਾ ਦੇਊਗੀ ਜੀ ਤੇ ਦਿਨ ਕਿੰਨੇ ਕੱਟੂਗੀ?
ਬੋਲੀਆਂ ਚੋਲੀਆਂ। ਇਹ ਦੇ ਦੂ ਜੀ 30 ਕਿਲੋ।
30 ਕਿਲੋ।
ਹਾਂਜੀ, ਦਿਨ ਦੇ 27 ਨੂੰ ਪੂਰੇ ਜੀ।
ਦਿਨ ਕਿੰਨੇ ਕੱਟ ਜੂਗੀ? ਤੇ ਡਿਮਾਂਡ ਇਹਦੀ ਵੀ ਫੋਨ ਤੇ?
ਫੋਨ ਤੇ ਜੀ, ਫੋਨ
ਓਕੇ, ਆਹ ਦੇਖੋ ਜੀ ਲੇਵੇ ਦੀ ਫਿਟਿੰਗ ਫੁਟਿੰਗ ਇੱਥੋਂ ਕਰੋ ਚੈੱਕ ਚਾਰ ਸਵੇਰੇ ਤੇ।
ਜਿਵੇਂ ਮਰਜੀ।
ਸੀਲ ਸਾਊ ਦਾ ਬਰੀਡ ਬਹੁਤ ਆ ਜੀ ਹਨਾ।
ਮੈਂ ਕਿਹਾ ਕਿਹੜੇ ਆਪਾਂ ਜੀ,
ਓਕੇ ਜੀ, ਤੇ ਅੱਗੇ ਆ ਗਈ ਆਪਣੀ ਜਰਸੀ ਕ੍ਰਾਸ ਬਲੈਕ ਦੇ ਵਿੱਚ ਹਨਾ।
ਮੰਨ ਲਾ 5-7 ਕਿਲੋ, 500-700 ਕਿਲੋਮੀਟਰ ਤੋਂ ਮੰਨ ਲਾ ਇਹਨੂੰ ਵੀ ਖੋਲ ਦੇ ਪੁੱਤ।
ਓਕੇ ਜੀ, ਖੋਲੋ ਜੀ, ਇਹਦਾ ਵੀ ਤੋਰਾ ਕਰਾ ਕੇ ਚੈੱਕ। ਚੰਗਾ ਕਲਮੀ ਥਣ। ਕਿੰਨੇ ਦਿਨਾਂ ਦੀ ਸੂਈ ਵੀ ਆ ਜੀ?
ਇਹ ਪਰਸੋਂ ਸੂਈ ਹੈ।
ਪਰਸੋਂ ਸੂਪੀ। ਤੇ ਕਿੰਨਾ ਜੀ ਹਾਜ਼ਰ ਬੋਲਾ ਇਹ ਥੱਲੇ?
ਦੁੱਧ ਦੇ ਥੱਲੇ ਜੀ ਹੁਣ ਹੋਊਗਾ ਮੇਰੇ ਹਿਸਾਬ ਨਾਲ ਬਈ 14 ਤੇ 15।
ਤੇ ਕਿੱਥੋਂ ਚੱਕਰ ਜਾਵੜੂ ਜੀ ਇਹ?
ਇਹ 20 ਦੇ ਦਿਓ ਜੀ, ਆਰਾਮ ਨਾਲ 20 ਦੇ ਦੇ।
20 ਦੇ ਦੋ। ਚੰਗੀ ਜੀ ਬਲੈਕ ਆ ਗਈ ਚਾਰ ਸਪੇਰੇ ਦੀ। ਅਡਰ ਦੀ ਕੁਆਲਿਟੀ ਬੜੀ ਵਧੀਆ। ਦੁਪਹਿਰ 3 ਵਜੇ ਦੇ ਹਿਸਾਬ ਨਾਲ ਅਡਰ ਦੀ ਜੱਜਮੈਂਟ ਤੁਸੀਂ ਕਰਨੀ ਆ। ਨਾੜਾ ਨੂੜਾ ਫੁੱਲ। ਸੂਆ ਦੂਜਾ ਸਰਪੰਚ ਸਾਹਿਬ ਇਹਦਾ?
ਦੂਜਾ ਜੀ, ਦੂਜਾ।
ਦੂਜਾ ਸੂਆ ਆ ਗਿਆ ਤੇ ਸ਼ਾਈਨਿੰਗ ਸ਼ੂਨਿੰਗ ਫੁੱਲ, ਕੱਦ ਫੁੱਲ। ਮੋੜ ਲਿਓ ਜੀ। ਜਰਸੀ ਦੀ ਕੈਟਾਗਰੀ ਚ ਆ ਗਈ ਇਹ ਵੀ। ਚਬਾਈ ਚਬੂਈ ਬਾਈ ਕਹਿੰਦੇ ਪੂਰੀ ਨਰਮ ਤੇ ਪੋਲੀ।
ਮੈਂ ਕਿਹਾ ਕਿਆ ਬਾਤਾਂ, ਕਿਆ ਬਾਤਾਂ, ਭਾਵੇਂ ਐਂ ਬਹਿ ਜਾਓ।
ਓਕੇ ਜੀ, ਇੱਥੋਂ ਕਰੋ ਚੈੱਕ ਨੂੰ। ਠੀਕ ਹੈ ਜੀ।
ਹਾਂਜੀ,
ਥਣ ਹਵਾਨੇ ਦੀ ਚੰਗੀ ਸਾਫ ਸੁਥਰੀ ਤੇ ਥਣ ਕੀ ਲੱਗਿਆ ਹਨਾ, ਗਾਜਰ ਵਰਗਾ ਥਣ ਲੱਗਿਆ ਵਾ ਥੱਲਿਓ। ਚਾਰੇ ਥਣ ਚਾਰੇ ਸਪੇਸ ਦੇ ਉੱਤੇ ਜੀ। ਤੇ ਮਗਰ ਆ ਗਿਆ ਬੱਚਾ ਹਨਾ।
ਬੱਚਾ ਜੀ, ਬੱਚਾ।
ਤੇ ਇੱਥੋਂ ਕਰੋ ਚੈੱਕ। ਤੇ ਇਹਦੀ ਡਿਮਾਂਡ ਵੀ ਫੋਨ ਤੇ ਜੀ?
ਫੋਨ ਤੇ ਜੀ, ਫੋਨ ਤੇ ਡਿਮਾਂਡ ਸਾਰੀਆਂ ਦੀ ਫੋਨ ਤੇ ਹੋਊ।
ਆਹ ਦੇਖੋ ਜੀ। ਓਕੇ ਜੀ,
ਤੇ ਧਾਰਾਂ ਹੁਣ ਮਾਰੇ ਬਾਅਦ ਚ ਆ।
ਮਾਰੀ ਦਿਓ ਜੀ ਤਾਰ। ਆਹ ਦੇਖੋ ਜੀ, ਮੈਂ ਕਹਿੰਦਾ ਕੋਈ ਬੱਚਾ ਵੀ ਨਹੀਂ ਲਾਇਆ, ਇੰਨੀ ਸੀਲ ਹਨਾ, ਹੱਦ ਤੋਂ ਵੀ ਵੱਧ।
ਮੈਂ ਕਿਹਾ ਯਾਰ 20 ਕਿਲੋ
ਮੂਹਰਲੇ ਚੋਂ ਵੀ ਮਾਰੋ ਜੀ।
ਰੱਬਾ ਕੁੜਮਣੀ ਨੂੰ ਭੇਜਣ ਦਾ ਚਾਹ ਚੂ ਪਿਆ ਦਿਆ ਕਰੂ।
ਓਕੇ ਜੀ, ਓਕੇ। ਰਿਸ਼ਤੇਦਾਰੀ ਕੋਈ ਗੱਲ ਨਹੀਂ, ਜਿਹਦੇ ਕਰਮਾਂ 'ਚ ਹੋਈ ਉਹਨੇ ਲੈ ਲੈਣੀ ਹੈ ਜੀ ਹਨਾ।
ਨਹੀਂ, ਉਹ ਗੱਲ ਕਰਦਾ।
ਠੀਕ ਹੈ ਜੀ, ਆਹ ਦੇਖੋ।
ਚਲ ਬਸ ਫੋਨ ਤੇ ਜੀ, ਫੋਨ ਤੇ।
ਤੇ ਡਿਮਾਂਡ ਇਹਦੀ ਵੀ ਫੋਨ ਤੇ। ਓਕੇ ਜੀ, ਬਸ। ਤੇ ਅੱਗੇ ਆਪਾਂ ਦਿਖਾਈਏ ਜਰਸੀ, ਚੰਗੀ ਟੌਪ ਕਲਾਸ ਜਰਸੀ ਆ ਗਈ ਹੈ ਨਾ।
ਆ ਲਓ ਜੀ, ਦੇਖ ਹਜੇ ਤੱਕ ਜੀ 23।
ਤੇ ਲੇਵਾ ਲੂਵਾ ਦੇਖੋ, ਭਾਂਡਾ ਦੇਖੋ, ਇਹਨੂੰ ਕਹਿੰਦੇ ਆ ਵੀ ਅੱਧਾ ਅੱਧਾ ਫੁੱਟ ਲੇਵਾ ਪੱਟਾਂ ਤੋਂ। ਆਹ ਦੇ
ਇਹਦਾ ਦਿੱਤਾ ਵਾ 23 ਕਿਲੋ ਦੁੱਧ ਜੀ ਪਲੂਣ ਦਾ।
ਪਲੂਣ ਦਾ। ਤੇ ਬਾਕੀ ਦੀ ਗੱਲ ਐ ਨਹੀਂ ਕੋਈ ਆ ਕੇ ਕਹੋ ਸਰਪੰਚ ਸਾਹਿਬ ਵੀ ਇਹ ਜਰਸੀ ਨਹੀਂ ਹੈਗੀ ਹਨਾ।
ਹਾਂਜੀ, ਹਜੇ ਆਈਆਂ ਯਾਰ ਮੰਨ ਲਾ ਸਫਰ ਚੋਂ ਖੋਲਾ, ਹਜੇ ਸਫਰ ਚੋਂ ਆਈਆਂ, ਇੰਨਾ ਕੁ ਹੋ ਲੇਵਾ।
ਖੋਲੋ ਜੀ, ਬਹੁਤ ਹੀ ਚੰਗੀ ਆ, ਬਦਾਮੀ। ਬਦਾਮੀ ਕਲਰ ਦੇ ਵਿੱਚ ਜਰਸੀ ਆ ਗਈ ਜੀ ਹਨਾ।
ਮੈਂ ਕਿਹਾ ਜੀ ਐ ਮੰਨ ਲਓ ਬਈ 25-27 ਕਿਲੋ ਦੀ ਗਾਰੰਟੀ ਵਾਲੀ ਬੈੜ ਹੈ।
ਤੇ ਲੇਵੇ ਲੂਵੇ ਦੀ ਫਿਟਿੰਗ ਫੁਟਿੰਗ ਮੈਂ ਕਹਿੰਦਾ ਪੰਜਾਬ ਵਾਲੀ ਜਰਸੀ ਆ ਗਈ ਜੀ, ਪਿਓਰ ਜਮਾ। ਤੇ ਰੀੜ੍ਹ ਦੀ ਹੱਡੀ ਦੀ ਬੜੀ ਤਾਂ ਤੋਂ ਕਰੋੜ ਦੀ ਪੱਧਰ ਪੁੱਧਰ ਚੰਗੀ ਹੈ ਜੀ। ਤੇ ਬਾਕੀ ਦੀ ਗੱਲ ਜਿਹੜੀ ਥਣ ਹਵਾਨੇ ਦੀ ਬਣਾਵਟ ਆ ਬਹੁਤ ਹੀ ਚੰਗੀ ਹੈ ਜੀ। ਕੱਲਾ ਕੱਲਾ ਥਣ ਤੇ ਚਾਰੇ ਥਣ ਸਪੇਸ ਦੇ ਉੱਤੇ ਹੈ ਜੀ। ਫੇਸ ਦੀ ਕੁਆਲਿਟੀ ਬਹੁਤ ਹੀ ਚੰਗੀ। ਇੱਥੋਂ ਕਰੋ ਚੈੱਕ, ਬਦਾਮੀ ਕਲਰ ਦੇ ਵਿੱਚ ਆ ਗਈ। ਤੇ ਜੇ ਆਪਾਂ ਇਹਦੇ ਬਾਰੇ ਬਾਹਲੀਆਂ ਗੱਲਾਂ ਬੋਲ ਗਏ ਕੋਈ ਲੋੜ ਨਹੀਂ ਹੈਗੀ, ਚੰਗੀ ਹੈਗੀ। ਇੱਥੋਂ ਕਰੋ ਜੀ ਚੈੱਕ।
ਹਵਾਨਾ ਹਵੂਨਾ ਫਿਟਿੰਗ ਵਾਲਾ, ਚਾਰ ਚੁਫੇਰੇ ਦੀ ਚੰਗੀ ਜੀ।
ਹੱਥ ਫੇਰ ਕੇ ਦਿਖਾ ਦੇ ਓਏ। ਉਰੇ ਉਰੇ ਗਾਹਾਂ ਪੱਧਰ ਤਾਂ ਕੰਜਰ ਦਾ ਪਤਨਾ ਜਮਾ ਕਮਲੇ ਦੀ ਧੀ ਦੀ ਲੰਨ ਕਿੱਥੋਂ ਮੇਰੇ ਸਾਂ ਦੇ ਨੂੰ ਐਂ ਦਿਖਾ ਦੇ ਲੇਵਾ ਲੂਵਾ ਖਿੱਚ ਕੇ।
ਲੈ ਚਲੋ ਜੀ, ਲੈ ਚਲੋ, ਲੈ ਚਲੋ, ਲੈ ਚਲੋ। ਆਹ ਦੇਖੋ ਜੀ, ਥਣ ਹਵਾਨੇ ਦੀ ਪੂਰੀ ਸਾਫ ਸੁਥਰੀ। ਲੈ ਚਲੋ ਜੀ, ਬਹੁਤ ਚੰਗੀ ਆ ਜੀ, ਹਨਾ?
ਚੰਗੀ ਆਖਿਆ ਤਾਂ ਕੀ ਆਖਿਆ ਜੀ?
ਬਹੁਤ ਹੀ ਚੰਗੀ ਆ ਜੀ, ਸਹੀ ਗੱਲ।
ਮੈਂ ਕਿਹਾ ਜੇ ਲੇਵਾ ਐਂ ਬੈਠਾ ਉੱਠਿਆ ਨਹੀਂ ਜਾਂਦਾ।
ਓਕੇ ਜੀ, ਥਣ ਹਵਾਨੇ ਦੀ ਚੰਗੀ ਸਾਫ ਸੁਥਰੀ ਜੀ। ਤੇ ਜਿਹੜੇ ਵੀ ਭੈਣ ਭਰਾ ਨੇ ਲੈਣੀ ਆ, ਕਿੰਨੇ ਦਿਨ ਬਾਕੀ ਦੱਸਿਆ ਜੀ?
ਇਹਦੇ ਤਾਂ ਦਿਨ ਹਜੇ ਜੀ ਮੰਨ ਲਾ 10 ਪਏ।
10 ਦਿਨ ਬਾਕੀ। ਫਿਟਿੰਗ ਫੁਟਿੰਗ ਲੇਵੇ ਦੀ ਬਾਹਲੀ ਚੰਗੀ ਹੈ ਜੀ, ਹਨਾ?
ਹਾਂਜੀ, ਮੈਂ ਕਿਹਾ ਕਿਹੜਾ ਅੰਤ ਹੈ ਇਹਦਾ ਸਫਰ ਜੇ ਚਵਾਈ ਆ।
ਤੇ ਡਿਮਾਂਡ ਇਹਦੀ ਜੀ ਜਾਇਜ਼ ਹੋਊਗੀ ਜਮਾ।
ਡਿਮਾਂਡ ਟੈਲੀਫੋਨ ਤੇ ਜੇ ਮੋੜ ਤੇ ਨਹੀਂ ਆਪਾਂ।
ਤੇ ਨੰਬਰ ਇੱਕ ਵਾਰ ਫੇਰ ਬੋਲੋ।
98725 70904।
ਤੇ ਪਿੰਡ ਆਪਣਾ ਹੈਗਾ ਦੀਪਗੜ੍ਹ ਜੀ।
ਪਿੰਡ ਦੀਪਗੜ੍ਹ।
ਤੇ ਚਾਰ ਵਹਿੜਾਂ ਚਾਰੇ ਤੁਹਾਨੂੰ ਦਿਖਾਈਆਂ ਟੌਪ ਕਲਾਸ ਜੀ। ਕਰਿਓ ਬਾਈ ਨਾਲ ਸੰਪਰਕ ਤੇ ਧੰਨਵਾਦ ਜੀ।